ਕਰੋ ਚੈੱਕ ਮਿੱਤਰੋ, ਘੋੜਾ ਤੇ ਰਾਹ ਦੇ ਉੱਤੇ ਜਾਂਦਾ ਹੈ। ਵਿਊ ਵਾਲੇ ਦਾ ਰੱਬ ਦੀ ਕਿਰਪਾ ਨਾਲ ਨਜ਼ਾਰਾ ਹੀ ਆਇਆ ਪਿਆ। ਰੀਲਾਂ ਤਾਂ ਅੱਜ ਪੂਰੀਆਂ ਔਸਮ ਬਣਨਗੀਆਂ। ਤੇ ਆਪਾਂ ਵੀ ਮੋਟਰਸਾਈਕਲ ਤੇ ਬਣਾਉਂਦੇ ਸੀਗੇ ਬਲੌਗ, ਤੇ ਬਾਹਲੇ ਭਰਾ ਕਹਿੰਦੇ ਸੀਗੇ ਯਾਰ ਵੀ ਬਲੌਗ ਬਣਾਇਆ ਕਰੋ।
ਤੇ ਮੈਂ ਸੋਚਿਆ ਵੀ ਚੱਲ ਤੁਹਾਡੇ ਵਾਸਤੇ ਬਲੌਗ ਬਣਾ ਲੈਨੇ, ਕੋਈ ਆਡੀਅੰਸ ਤੋਂ ਵੱਡੀ ਹਨਾ ਕੋਈ ਵੱਡੀ ਚੀਜ਼ ਨਹੀਂ ਹਨਾ, ਫੈਮਿਲੀ ਆਪਣੀ ਹਨਾ, ਸੋਸ਼ਲ ਮੀਡੀਆ ਜਿੰਨੇ ਵੀ ਆ। ਬਾਕੀ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਯਾਰ ਵੀ ਬਲੌਗ ਬਣਾਇਆ ਕਰੀਏ। ਤੇ ਬਾਕੀ ਬਈ ਹੌਸਲਾ ਦੇ ਦਿਆ ਕਰੋ ਯਾਰ, ਪੇਜ ਪੂਜ ਫੋਲੋ ਕਰ ਦਿਆ ਕਰੋ, ਲਾਈਕ ਸਬਸਕ੍ਰਾਈਬ ਕਰ ਦਿਆ ਕਰੋ। ਤੇ ਬਾਕੀ ਘੈਂਟ ਘੈਂਟ ਤੁਹਾਡੇ ਵਾਸਤੇ ਆਪਾਂ ਬਲੌਗ ਆ ਜਿਹੜੇ ਲੈ ਕੇ ਆਉਂਦੇ ਰਹਾਂਗੇ।
ਤੇ ਬਾਕੀ ਇੱਧਰ ਨੇੜੇ ਆਪਣਾ ਪਿੰਡ ਆ ਗਿਆ ਇੱਧਰਲੀ ਸਾਈਡ ਤੇ, ਗੁਰੂ ਘਰ ਵਗੈਰਾ ਆ ਗਿਆ ਸਾਰਾ ਕੁਝ। ਤੇ ਇੱਧਰ ਆਪਣਾ ਗੁਰੂ ਘਰ ਆ ਗਿਆ ਪਿੰਡ ਦਾ। ਤੇ ਆਹ ਕੁੱਤੇ ਦੀ ਯਾਰੀ ਪੱਕੀ ਹੈ ਗਗਨ ਦੇ ਨਾਲ। ਇੱਧਰ ਪਿੰਡ ਆ ਕੇ ਦੇਖੋ ਆ ਸਾਰਾ। ਤੇ ਆ ਪਿੰਡ ਦੇ ਨੇੜੇ ਤੁਸੀਂ ਆਹ ਜਗ੍ਹਾ ਤੇ ਅਕਸਰ ਹੀ ਆਪਣੀ ਬਾਣੀ ਦੀਆਂ ਕਾਫੀ ਵੀਡੀਓ ਦੇਖੀਆਂ ਹੋਣਗੀਆਂ।
ਮੁੜਦਾ ਨਹੀਂ ਹੈਗਾ, ਅੜਿਆ ਖੜਾ, ਅੜੀਅਲ ਤਾਂ ਬਾਹਲਾ ਹੈ ਘੋੜਾ। ਕਿਵੇਂ ਨਾ ਕਿਵੇਂ ਫਿਰ ਗੇੜੇ ਗੂੜੇ ਖਵਾ ਕੇ ਮੋੜ ਕੇ ਲਿਆਊਗਾ। ਗੇੜਾ ਖਵਾ ਕੇ ਮੋੜ ਲੈ ਗਗਨ, ਮੋੜ ਲਾ ਮੋੜ ਲਾ, ਮੁੜੇ ਆਊਗਾ ਮੁੜੇ ਆਊਗਾ। ਜੇ ਕਈ ਵਾਰੀ ਨਾ ਮੁੜੇ ਨਾ ਤਾਂ ਘੋੜੇ ਨੂੰ ਗੇੜਾ ਖਵਾ ਕੇ ਇੱਕ ਦੋ ਵਾਰੀ ਮਾੜਾ ਮੋਟਾ ਗਾਂਹ ਤੋਰ ਕੇ ਮੋੜ ਲਈਦਾ ਹੁੰਦਾ, ਵਧੀਆ ਮੁੜਿਆ ਆਉਂਦਾ ਹੁੰਦਾ। ਤੁਸੀਂ ਆਹ ਹੁਣ ਦੇਖਿਓ ਵੀਡੀਓ ਦੇ ਵਿੱਚ ਮੁੜਿਆ ਹੋਊਗਾ ਵਧੀਆ। ਤੇ ਬਾਕੀ ਕਈ ਵਾਰੀ ਵੀ ਮੰਨ ਲਾ ਅੱਚ ਵੀ ਕਰ ਜਾਂਦਾ ਹੁੰਦਾ ਘਰ ਕਣੀ ਜਾਣ ਦੀ। ਬਾਕੀ ਆਹ ਦੇਖਿਓ ਵੀ ਹੁਣ ਵਧੀਆ ਮੁੜ ਪਊ। ਆਹ ਦੇਖੋ ਜਿਵੇਂ ਮੁੜ ਪਿਆ ਨਾ, ਐ ਮੁੜ ਪੈਂਦਾ। ਆਹ ਦੇਖੋ ਓਏ ਆਉਂਦਾ ਵਾਟਾਂ ਵੱਢਦਾ ਐਂ ਹੈ ਫਿਰ।